ਬਹੁਤ ਹੀ ਸਤਿਕਾਰਯੋਗ ਅੰਤਰਰਾਸ਼ਟਰੀ ਢਾਡੀ, ਜਿਨ੍ਹਾਂ ਨੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਆਪਣੇ ਪਿੰਡ ਦਾ, ਸਾਡੇ ਜ਼ਿਲ੍ਹੇ ਬਠਿੰਡੇ ਦਾ ਨਾਮ ਰੋਸ਼ਨ ਕੀਤਾ। ਮੇਰੀ ਮੁਰਾਦ ਆ ਸਵਰਗੀ ਬਹੁਤ ਸਤਿਕਾਰਯੋਗ ਸਰਦਾਰ ਗੁਰਬਖਸ਼ ਸਿੰਘ ਜੀ ਅਲਬੇਲਾ ਸਾਹਿਬ, ਜਿਨ੍ਹਾਂ ਨੇ ਆਪਣੇ ਢਾਡੀ ਸਮੇਂ ਦੇ ਵਿੱਚ ਉਹ ਬੁਲੰਦੀਆਂ ਛੂਹੀਆਂ ਜਿਹੜੀਆਂ ਕਿਸੇ ਢਾਡੀ ਨੂੰ ਅੱਜ ਤੱਕ ਪ੍ਰਮਾਣ ਨਹੀਂ ਪ੍ਰਾਪਤ ਹੋਇਆ। ਸੋ ਅਲਬੇਲਾ ਸਾਹਿਬ ਦੇ ਘਰ ਅੱਜ ਅਸੀਂ ਉਹਨਾਂ ਦੀਆਂ ਪੁਰਾਣੀਆਂ ਯਾਦਾਂ ਨੂੰ ਤਾਜ਼ਾ ਕਰਨ ਦੀ ਖਾਤਰ ਪਹੁੰਚੇ ਹਾਂ। ਮੇਰੇ ਨਾਲ ਅਲਬੇਲਾ ਸਾਹਿਬ ਦੇ ਭਾਈ ਸਾਹਿਬ, ਬਹੁਤ ਹੀ ਸਤਿਕਾਰਯੋਗ ਵੀਰ ਸਰਜੀਤ ਸਿੰਘ ਜੀ ਅਲਬੇਲਾ, ਉਹ ਹਾਜ਼ਰ ਨੇ। ਬਹੁਤ ਹੀ ਪੰਜਾਬੀ ਸੱਭਿਆਚਾਰ ਦੇ ਵਧੀਆ ਗੀਤਕਾਰ ਬਾਈ ਗੁਰਮੀਤ ਸਿੰਘ ਜੀ ਗੀਤਾ ਦਿਆਲਪੁਰੇ ਵਾਲਾ, ਉਹ ਵੀ ਸਾਡੇ ਨਾਲ ਮੌਜੂਦ ਹੈ। ਸੋ ਬਾਈ ਜੀ, ਸਭ ਤੋਂ ਪਹਿਲਾਂ ਮੈਂ ਸਬਰ ਦੀ ਸਾਰੀ ਟੀਮ ਵੱਲੋਂ ਤੁਹਾਡਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਸਰਦਾਰ ਗੁਰਬਖਸ਼ ਸਿੰਘ ਜੀ ਅਲਬੇਲਾ, ਜਿਨ੍ਹਾਂ ਨੇ ਬੜਾ ਲੰਮਾ ਸਮਾਂ ਆਪਣੇ ਢਾਡੀ ਰਾਗ ਦੇ ਸਮੇਤ ਦੁਨੀਆ ਦੇ ਉੱਤੇ ਰਾਜ ਕੀਤਾ। ਉਹ ਕਿਹੜਾ ਕੋਈ ਵੀ ਮੁਲਕ ਨਹੀਂ ਹੋਣਾ ਜਿੱਥੇ ਤੱਕ ਅਲਬੇਲਾ ਸਾਹਿਬ ਦੀਆਂ ਕੈਸਟਾਂ ਨਾ ਵੱਜੀਆਂ ਹੋਣ। ਸੋ ਅਲਬੇਲਾ ਸਾਹਿਬ ਇਸ ਢਾਡੀ ਲਾਈਨ ਦੇ ਵਿੱਚ ਆਏ, ਉਹਨਾਂ ਨੇ ਕਦੋਂ ਸ਼ੁਰੂਆਤ ਕੀਤੀ, ਕਿਸ ਤਰ੍ਹਾਂ ਉਹਨਾਂ ਦਾ ਇਹ ਆਉਣ, ਢਾਡੀ ਕਲਾ ਦੇ ਵਿੱਚ ਆਉਣ ਬਣਿਆ, ਸੋ ਇਸ ਬਾਰੇ ਥੋੜ੍ਹੀ ਜਿਹੀ ਸਾਨੂੰ ਜਾਣਕਾਰੀ ਦਿਓਗੇ ਜੀ?
ਸਭ ਤੋਂ ਪਹਿਲਾਂ ਮੱਖਣ ਸਿੰਘ ਜੀ, ਤੁਸੀਂ ਵੀ ਬਹੁਤ ਪੁਰਾਣੇ ਵਧੀਆ, ਬਹੁਤ ਵਧੀਆ ਢਾਡੀ ਹੈ। ਤੁਹਾਡਾ, ਤੁਹਾਡੀ ਸਾਰੀ ਟੀਮ ਦਾ ਸਾਡੇ ਵੱਲੋਂ, ਅਲਬੇਲਾ ਪਰਿਵਾਰ ਵੱਲੋਂ ਧੰਨਵਾਦ ਹੈ, ਜੀ ਆਇਆਂ ਨੂੰ। ਇਹ ਢਾਡੀ ਲਾਈਨ 'ਚ ਜੀ ਇਹ 86 85 ਦੇ ਵਿੱਚ ਇੱਧਰ ਆ ਗਏ, ਕਿਉਂਕਿ ਉਦੋਂ ਪਹਿਲਾਂ ਆਪਣੇ ਅਟੈਕ ਹੋ ਕੇ ਹਾਲਾਤ ਖਰਾਬ ਹੋਣ ਤੇ ਇੱਧਰ ਆ ਗਏ ਆ।
ਹਾਂਜੀ।
ਉਦੋਂ ਬਾਅਦ ਫਿਰ ਲਗਾਤਾਰ ਢਾਡੀਆਂ ਦੇ ਪ੍ਰੋਗਰਾਮ ਚੱਲੇ ਜੀ ਇਹਨਾਂ ਦੇ। ਹਾਂ, ਸ਼ਾਗਿਰਦ ਇਹਨਾਂ ਦੇ ਬਹੁਤ ਹੁੰਦੇ ਰਹੇ ਆ, ਉਹਨਾਂ ਤੋਂ ਦੂਜੇ ਗਾਈ ਗਏ, ਸਿੱਖੀ ਵੀ ਗਏ ਆ, ਢਾਡੀ ਵੀ ਸ਼ਾਗਿਰਦ ਹੋਏ ਆ ਤੇ ਦੂਜੇ।
ਹਾਂਜੀ। ਗੁਰਮੀਤ ਜੀ, ਤੁਸੀਂ ਬੜਾ ਨੇੜੇ ਰਹੇ ਹੋ ਅਲਬੇਲਾ ਸਾਹਿਬ ਦੇ।
ਹਾਂਜੀ।
ਹਾਂ, ਬੜਾ ਮੁੱਢ ਤੋਂ, ਜਦੋਂ ਵੀ ਮੈਨੂੰ ਉਮੀਦ ਆ ਵੀ ਜਦੋਂ ਤੇ ਸ਼ਾਇਦ ਉਹ ਡਰਾਮਾ ਕਰਦੇ ਹੁੰਦੇ ਸੀ, ਉਦੋਂ ਤੋਂ ਤੁਸੀਂ ਨਾਲ ਰਹੇ ਹੋ। ਤੇ ਅਲਬੇਲਾ ਸਾਹਿਬ ਦਾ ਕਿਹੋ ਜਿਹਾ ਸੁਭਾਅ ਸੀ, ਬੜੇ ਮਿਲਣਸਾਰ ਸੀ, ਕਿਸ ਤਰ੍ਹਾਂ ਦੇ ਸੀ? ਤੁਸੀਂ ਉਹਨਾਂ ਦੇ ਜੀਵਨ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦਿਓ।
ਦੇਖੋ ਜੀ, ਮਾਸਟਰ ਗੁਰਬਖਸ਼ ਸਿੰਘ ਅਲਬੇਲਾ ਇੱਕ ਚਲਦੀ ਫਿਰਦੀ ਯੂਨੀਵਰਸਿਟੀ ਸੀ। ਉਹਨਾਂ 'ਚ ਇੰਨੇ ਗੁਣ ਸੀ, ਬਹੁਤ ਹੀ ਜ਼ਿਆਦਾ ਮਤਲਬ ਗੁਣਵਾਨ, ਗਿਆਨੀ, ਹਰਮਨ ਪਿਆਰੇ ਸੀਗੇ। ਉਹਨਾਂ ਨੇ ਜਿਸ ਵੀ, ਜਿਵੇਂ ਸੰਗੀਤ ਸੀ, ਕਲਾ ਸੀ, ਇਸ ਸੰਗੀਤ ਦੇ ਖੇਤਰ ਦੇ ਵਿੱਚ ਜਿੱਥੇ ਵੀ ਉਹਨਾਂ ਨੇ, ਡਰਾਮਿਆਂ ਦੇ ਵਿੱਚ ਵੀ ਇਹਨਾਂ ਨੇ, ਜਿਵੇਂ ਕੋਈ ਕਾਲਾ ਤੇਲ ਬੰਦ ਹੋ ਜਾਂਦਾ ਸੀ ਤੇ ਇਸ ਤਰ੍ਹਾਂ ਦੀਆਂ ਜਿਹੜੀਆਂ ਸਮਾਜ ਦੇ ਵਿੱਚ ਬੁਰਾਈਆਂ ਸੀ, ਡਰਾਮਿਆਂ ਰਾਹੀਂ ਇਹਨਾਂ ਨੇ ਉਸ ਬੁਰਾਈਆਂ ਨੂੰ ਲੋਕਾਂ ਦੇ ਹੂਬਹੂ ਕੀਤਾ ਤੇ ਬੜਾ ਨਾਮ ਲਿਆ। ਉਹ।
ਡਰਾਮਿਆਂ ਦੇ ਵਿੱਚੋਂ ਹੀ ਜਿਹੜੇ ਬਹੁਤ ਹੀ ਸਾਡੇ ਪੰਜਾਬ ਦੇ ਵਿੱਚ 76 76 ਕੀਤੀ ਸੀਗੀ, ਜਿਹੜੀ ਕਿ ਪ੍ਰਸੰਗ ਸੀਗਾ ਭਾਈ ਤਾਰੂ ਸਿੰਘ ਜੀ ਨਾਲ ਸੰਬੰਧਿਤ, ਤੇ ਉਸ ਕੈਸਟ ਤੋਂ ਲੈ ਕੇ ਮਤਲਬ ਉਹਨਾਂ ਦੀ ਡੈਥ ਤੱਕ ਉਹਨਾਂ ਦੀਆਂ ਸੈਂਕੜੇ ਦੇ ਕਰੀਬ ਕੈਸਟਾਂ ਆਈਆਂ।
ਹਾਂਜੀ,
ਤੁਹਾਨੂੰ ਪਤਾ ਹੀ ਹੈ ਵੀ ਉਹਨਾਂ ਨੇ ਐਸੇ ਤੀਰ ਮਾਰੇ ਵੀ ਇਹ ਕੋਈ ਬਹੁਤ ਸਾਰੇ ਮੁਲਕਾਂ ਦੇ ਵਿੱਚ ਤੁਹਾਡੇ ਨਾਲ ਵੀ ਜਾਂਦੇ ਰਹੇ ਆ ਉਹ, ਤੇ ਕੋਈ ਵੀ ਪੰਜਾਬ ਦੀ ਵੱਡੀ ਸਟੇਜ ਨਹੀਂ ਰਹੀ ਜਿੱਥੇ ਮਾਸਟਰ ਗੁਰਬਖਸ਼ ਸਿੰਘ ਅਲਬੇਲਾ ਜੀ ਨੇ ਆਪਣੇ ਧਾਰਮਿਕ ਦੀਵਾਨ ਜਾਂ ਆਪਣੇ ਨਗਰ ਕੀਰਤਨ ਵਗੈਰਾ ਵੱਡੇ ਵੱਡੇ ਸਟੇਜਾਂ, ਵੱਡੇ ਵੱਡੇ ਮਤਲਬ ਪਿੰਡਾਂ ਦੇ ਵਿੱਚ ਉਹਨਾਂ ਨੇ ਇਹ ਬਖੂਬੀ ਨਿਭਾਇਆ।
ਹਾਂਜੀ, ਹਾਂਜੀ,
ਬਾਕੀ ਜਿਹੜੀ ਗੱਲ ਹੈਗੀ ਉਹਨਾਂ ਦੇ ਸੁਭਾਅ ਦੀ, ਉਹ ਵਾਕਈ ਅਲਬੇਲਾ ਸੀ। ਉਹ ਆਏ ਗਏ ਨੂੰ ਉੱਤੇ ਪ੍ਰਾਹੁਣਚਾਰੀ ਉਹਨਾਂ ਦੇ ਵਿੱਚ ਐਡੀ ਵੱਡੀ ਪੱਧਰ ਤੇ ਸੀ। ਉਹਨਾਂ ਦੇ ਕੋਲੇ ਭਾਵੇਂ ਕੁਝ ਵੀ ਨਹੀਂ ਰਿਹਾ ਅਖੀਰ ਦੇ ਵਿੱਚ, ਪਰ ਉਹਨਾਂ ਨੇ ਆਪਣੇ ਸੱਜਣਾ ਬੇਲੀਆਂ ਨੂੰ, ਆਪਣੇ ਪਿਆਰਿਆਂ ਨੂੰ ਸਭ ਕੁਝ ਹੀ ਮਤਲਬ ਉਹਨਾਂ ਤੋਂ ਅਰਪਣ ਕਰਤਾ। ਮਾਸੀ ਦਾ ਸੁਭਾਅ ਬਿਲਕੁਲ ਅਲਬੇਲਾ ਸੀ, ਬਿਲਕੁਲ ਬਹੁਤ ਹੀ ਨਿੱਘਾ, ਆਮ ਲੋਕਾਂ ਦੇ ਕੰਮ ਆਉਣ ਵਾਲਾ। ਨਹੀਂ ਤਾਂ ਜਦੋਂ ਕੋਈ ਬੰਦਾ ਜ਼ਿਆਦਾ ਬੁਲੰਦੀਆਂ ਛੋਹ ਜਾਂਦਾ ਹੈ, ਸਾਡੀ ਲਾਈਨ ਦੇ ਵਿੱਚ ਇਹੋ ਜਿਹਾ ਜਦੋਂ ਚਾਰ ਬੰਦੇ ਉਹਨੂੰ ਬੁਲਾਉਣ ਲੱਗ ਜਾਂਦੇ ਆ, ਉਹਦੇ ਮਗਰ ਜੀ ਲੱਗ ਜਾਂਦਾ, ਉਦੋਂ ਉਹ ਆਪਣਿਆਂ ਦਾ ਤਾਂ ਕੀ ਤੇ ਗਰੀਬਾਂ ਦਾ ਤਾਂ ਕੀ, ਆਪਣਿਆਂ ਦਾ ਵੀ ਖਹਿੜਾ ਛੱਡ ਜਾਂਦੇ। ਪਰ ਮਾਸਟਰ ਜੀ ਨੇ ਜਿਵੇਂ ਆਪਣੇ ਮਹੰਤ ਹੁੰਦੇ ਐ, ਫਕੀਰ ਹੁੰਦੇ ਐ, ਜੋਗੀ ਹੁੰਦੇ ਐ, ਹੋਰ ਗਰੀਬ ਗੁਰਬਾ ਜਿੰਨਾ ਸਾਰਿਆਂ ਦੇ ਨਾਲ ਐਂਡ ਤੱਕ ਨਿਭਾਈ ਹੈ।
ਹਾਂ, ਸਰਜੀਤ ਸਿੰਘ ਜੀ, ਅਲਬੇਲਾ ਸਾਹਿਬ ਨੇ ਢਾਡੀ ਲਾਈਨ ਸ਼ੁਰੂ ਕੀਤੀ, ਸਭ ਤੋਂ ਪਹਿਲਾਂ ਉਹਨਾਂ ਦੇ ਨਾਲ ਕਿਹੜੇ ਕਿਹੜੇ ਸਾਥੀ ਸੀ ਜਿਨ੍ਹਾਂ ਨਾਲ ਉਹਨਾਂ ਨੇ ਰਿਕਾਰਡਿੰਗ ਕਰਾਈ ਸ਼ੁਰੂ ਕੀਤਾ?
ਸਭ ਤੋਂ ਪਹਿਲਾਂ ਜੀ ਦਰਸ਼ਨ ਸਿੰਘ ਪੂਲਾ ਸਰੰਗੀ ਤੇ ਸੀ ਤੇ ਜਸਵੀਰ ਸਿੰਘ ਸਿੱਧੂ ਢੱਡ ਤੇ, ਤੇ ਸਭ ਤੋਂ ਪਹਿਲਾਂ ਇਹਨਾਂ ਦੀ ਰਿਕਾਰਡਿੰਗ ਹੋਈ ਤੇ ਇੰਦਰਜੀਤ ਦੂਜਾ ਅਣਖੀ ਸਾਹਿਬ, ਅਜੀਤ ਸਿੰਘ ਸਿੱਧੂ।
ਹਾਂਜੀ, ਹਾਂਜੀ, ਹੂੰ,
ਅਸਲ ਪਹਿਲਾਂ ਸ਼ੁਰੂ ਅਜੀਤ ਸਿੰਘ ਸਿੱਧੂ ਤੋਂ ਫਿਰ ਅਣਖੀ ਆ ਗਿਆ ਜੀ, ਫਿਰ ਬਦਲਦੇ ਰਹਿੰਦੇ।
ਹਾਂਜੀ। ਫਿਰ ਅਜਾਇਬ ਢਿੱਲੋਂ ਆਇਆ।
ਹਾਂਜੀ, ਜੈਬ ਢਿੱਲੋਂ ਆਇਆ।
ਹਾਂਜੀ,
ਜੈਬ ਢਿੱਲੋਂ ਤੋਂ ਬਾਅਦ ਨਾਲ ਹੀ ਸਰੰਗੀ ਤੇ ਹੋਰ ਆਈ ਗਏ ਆ, ਬਦਲਦੇ ਆਏ ਆ ਨਵੇਂ ਨਵੇਂ।
ਯਾਨੀ ਚੇਂਜ ਹੁੰਦੇ ਰਹੇ ਆ ਜਥੇ ਦੇ ਮੈਂਬਰ ਸੀਗੇ ਜਿਹੜੇ
ਹਾਂਜੀ, ਤੇ ਵੱਧ
ਹਾਂਜੀ, ਹਾਂਜੀ,
ਸਮੇਂ।
ਟਾਈਮ ਸਮਾਂ ਜੀ ਬਿੱਲੂ ਬਲਦੇਵ ਸਿੰਘ ਬਿੱਲੂ ਜੰਗਪੁਰੀ ਨੇ ਤੇ ਜਸਵੰਤ ਸਿੰਘ ਦੀਵਾਨਾ ਨੇ।
ਹਾਂਜੀ। ਦੋਨਾਂ ਨੇ ਜ਼ਿਆਦਾ ਟਾਈਮ ਲਾਇਆ, ਬਹੁਤ ਲੰਮਾ ਸਮਾਂ ਇਹਨਾਂ ਨੇ ਇੱਥੇ।
ਹਾਂਜੀ, ਬਹੁਤ। ਹਾਂਜੀ, ਮੈਨੂੰ ਸਕਾ ਜੀ ਬਿੱਲੂ ਤਾਂ 35 ਸਾਲ ਹੋ ਗਏ।
ਠੀਕ ਹੈ ਜੀ,
ਹਾਂਜੀ, ਫਿਰ ਜਸਵੰਤ ਆ ਗਿਆ ਜੀ ਆਪਣੇ।
ਠੀਕ, ਹਾਂਜੀ, ਹਾਂਜੀ। ਇੱਥੇ ਹੋਰ ਵੀ ਕਲਾਕਾਰ, ਮਤਲਬ ਇੱਕ ਤਰ੍ਹਾਂ ਦੀ ਇਹ ਅਲਬੇਲਾ ਅਕੈਡਮੀ ਵੱਜਦੀ ਹੁੰਦੀ ਸੀ ਵੀ ਬਹੁਤ ਸਾਰੇ ਕਲਾਕਾਰ ਇੱਥੋਂ ਸਿੱਖ ਕੇ ਗਏ ਆ ਜਿਹੜੇ ਅੱਜ ਚੋਟੀ ਤੇ ਪਹੁੰਚੇ ਹੋਏ ਆ।
ਜੀ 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 ਜੀ।
ਹਾਂ, ਉਹਨਾਂ ਬਾਰੇ ਕਿਹੜੇ ਕਿਹੜੇ ਕਲਾਕਾਰ ਇੱਥੇ ਮਤਲਬ ਇੱਥੋਂ ਤਿਆਰ ਹੋਏ ਜਿਹੜੇ ਅਲਬੇਲਾ ਸਾਹਿਬ ਨੇ ਸ਼ਾਗਿਰਦ ਆ ਜਿਹੜੇ ਅੱਜ ਚੋਟੀ ਤੇ ਪਹੁੰਚੇ ਹੋਏ ਆ ਜੀ?
ਸਭ ਤੋਂ ਪਹਿਲਾਂ ਤਾਂ ਜੀ ਸ਼ਾਗਿਰਦਾਂ ਦੇ ਵਿੱਚੋਂ ਗੁਰਮੀਤ ਕੀਤਾ ਜੀ ਦਿਆਲ, ਨਾਲ ਹੀ ਬੈਠੇ ਆਪਣੇ, ਤੇ ਨਛੱਤਰ ਸੱਤਾ ਜੀ, ਇਹ ਇੱਥੋਂ ਸ਼ੁਰੂ ਹੋ ਕੇ ਉਦੋਂ ਬਾਅਦ ਫਿਰ ਇਹਨਾਂ ਤੋਂ ਬਾਅਦ ਧਰਮਪ੍ਰੀਤ ਆਏ, ਬਲਕਾਰ ਸਿੱਧੂ ਆਇਆ, ਹਰਬੰਸ ਸੱਤਾ ਆਇਆ, ਨਿਰਮਲ ਗਿੱਲ, ਕਿੰਨੇ ਕੁ ਜੀ ਅਨੇਕਾਂ ਹੀ ਕਲਾਕਾਰ ਇਹ ਘਰ ਦੇ ਵਿੱਚੋਂ ਤਿਆਰ ਹੋ ਗਏ।
ਹਾਂਜੀ, ਹਾਂਜੀ। ਹੂੰ। ਇੱਥੋਂ ਤਿਆਰ ਹੋਏ ਆ।
ਹਾਂਜੀ, ਕਿਸੇ ਦੀ ਤਕਦੀਰ ਚੰਗੀ ਹੈ, ਜਿਵੇਂ ਹੁਣ ਅਸੀਂ ਬਲਕਾਰ ਸਿੱਧੂ ਤੇ ਲੱਗੇ, ਕਲਾਕਾਰਾਂ ਦੇ ਵਿੱਚੋਂ ਵੀ ਅੱਜ MLA ਹੈ, ਸਾਰੇ ਪਾਸੋਂ ਕਿਸਮਤ ਉਹਨਾਂ ਦੇ ਸਾਥ ਜੀ, ਉਹ ਵੀ ਇੱਥੋਂ ਦੀ ਹੈ।
ਹਾਂਜੀ। ਹੂੰ ਹੂੰ। ਹਾਂਜੀ ਹਾਂਜੀ। ਅਲਬੇਲਾ ਸਾਹਿਬ ਦੁਨੀਆ ਤੋਂ ਚਲੇ ਗਏ, ਪਰ ਉਹਨਾਂ ਦੀ ਜਿਹੜੀ ਆਵਾਜ਼ ਆ ਉਹ ਰਹਿੰਦੀ ਦੁਨੀਆ ਤੱਕ ਇਸ ਦੁਨੀਆ ਦੇ ਉੱਤੇ ਵੱਜੂਗੀ, ਬੋਲੂਗੀ ਇਸੇ ਤਰ੍ਹਾਂ।
ਜੀ ਜੀ, ਹਾਂਜੀ
ਤੇ ਆਪਾਂ ਬਹੁਤ ਵਾਰੀ ਤੁਸੀਂ ਉਹਨਾਂ ਦੀਆਂ ਬਰਸੀ ਵੀ ਆਪਾਂ ਮਨਾਉਂਦੇ ਆ ਇੱਥੇ, ਤੇ ਕੋਈ ਉਹਨਾਂ ਦੀ ਬਰਸੀ ਦੇ ਉੱਤੇ ਕੋਈ ਸਰਕਾਰ ਵੱਲੋਂ ਜਾਂ ਕੋਈ ਸ਼੍ਰੋਮਣੀ ਕਮੇਟੀ ਵੱਲੋਂ ਕੋਈ ਉਹਨਾਂ ਦੀ ਯਾਦ ਬਣਾਉਣ ਵਾਸਤੇ ਜਾਂ ਕਿਸੇ ਤਰ੍ਹਾਂ ਦਾ ਵੀ ਕੋਈ ਵੀ ਐਲਾਨ ਕੀਤਾ ਗਿਆ ਜਾਂ ਕੋਈ ਉਦਮ ਕੀਤਾ ਕਿਸੇ ਕਮੇਟੀ, ਸ਼੍ਰੋਮਣੀ ਕਮੇਟੀ ਨੇ ਜਾਂ ਸਰਕਾਰ ਨੇ ਇਹਦੇ ਬਾਰੇ?
ਹਾਂਜੀ ਹਾਂਜੀ। ਇਦੋਂ ਪਹਿਲੀ ਵਾਰ ਸੀ ਇੱਕ ਇੱਤੀ ਤਾਂ ਬਣਾਈ ਨਹੀਂ ਸੀਗੀ ਜੀ, ਮਰਗਾਂ ਵੱਧ ਹੋ ਗਈਆਂ ਸੀ ਘਰੇ, ਭਾਈ ਦੀ ਮੌਤ ਹੋ ਗਈ ਸੀ, ਭਤੀਜੇ ਦੀ ਮੌਤ ਹੋ ਗਈ, ਮੌਤਾਂ ਵਾਲੀਆਂ ਹੋਣੇ ਕਰਕੇ ਮਨਾਈ ਨਹੀਂ। ਉਦੋਂ ਪਹਿਲੀ ਵਰਸੀ ਤੇ ਬਲਕਾਰ ਸਿੱਧੂ ਆਇਆ ਸੀਗਾ ਜੀ, ਉਹਨਾਂ ਨੇ ਲਾਇਬ੍ਰੇਰੀ ਦਾ ਐਲਾਨ ਕੀਤਾ ਸੀ, ਹੋਰ ਹਲੇ ਕਿਸੇ ਨੇ ਉਹ ਨਹੀਂ ਕੀਤਾ।
ਮਤਲਬ ਆਉਂਦੇ ਆ ਚੰਗੇ ਢਾਡੀ ਵੀ ਆਉਂਦੇ ਆ, ਸੂਝਵਾਨ ਆਉਂਦੇ ਆ, ਗਿਆਨੀ ਚੰਗੇ ਮਹਾਂਪੁਰਸ਼ ਵੀ ਆਉਂਦੇ ਆ ਤੇ ਰਾਜਨੀਤਿਕ ਹਸਤੀਆਂ ਵੀ ਆਉਂਦੀਆਂ।
ਹਾਂਜੀ। ਹੂੰ
ਉਹ ਸਮੇਂ-ਸਮੇਂ ਨਾਲ ਕਈ ਵਾਰ ਐਲਾਨ ਤਾਂ ਕਰ ਜਾਂਦੇ ਆ, ਪਰ ਉਹਨਾਂ ਨੂੰ ਬੂਰ ਨਹੀਂ ਪਿਆ ਉਸ ਗੱਲ ਨੂੰ ਫਿਲਹਾਲ।
ਹੂੰ
ਕਈ ਵਾਰ ਤਾਂ ਲਾਇਬ੍ਰੇਰੀ ਬਣਾਉਣ ਦੀ ਗੱਲ ਹੋਈ, ਕਿਤੇ ਮਤਲਬ ਸਟੈਚੂ ਲਾਉਣ ਦਾ ਵੀ ਵਿਚਾਰ ਬਣਿਆ, ਕਿਤੇ ਮਤਲਬ ਕਿਸ ਤਰ੍ਹਾਂ ਕਦੇ ਕਿਸ ਤਰ੍ਹਾਂ ਕੋਈ ਜਾਣੀ ਮਦਦ ਨਹੀਂ ਹੋਈ, ਨਾ ਹੀ ਸ਼੍ਰੋਮਣੀ ਕਮੇਟੀ ਵੱਲੋਂ ਤੇ ਨਾ ਹੀ ਕਿਸੇ ਹੋਰ ਆਪਣੇ ਰਾਜਨੀਤਿਕ ਨੇਤਾ ਵੱਲੋਂ ਜਾਂ ਕਿਸੇ ਹੋਰ ਸੰਸਥਾ ਵੱਲੋਂ ਇਹ ਪਰਿਵਾਰ ਦੀ ਜਾਂ ਉਹਨਾਂ ਦੀ ਯਾਦ ਵਿੱਚ ਕੁਝ ਬਣਾਉਣ ਦੀ ਮੇਰੇ ਖਿਆਲ ਵਿੱਚ ਹਜੇ ਤੱਕ ਨਹੀਂ ਹੋਇਆ।
ਹੂੰ ਹੂੰ। ਹੋਣਾ ਚਾਹੀਦਾ ਅਕਸਰ ਜਿਵੇਂ।
ਬਿਲਕੁਲ ਜੀ, ਉਹ ਐਡੇ ਪੰਥ ਦੇ ਇੱਕ ਮਹਾਨ ਢਾਡੀ ਸੀ। ਸਿੱਖ ਕੌਮ ਦੀ ਜਿਹੜਾ ਇਤਿਹਾਸ ਹੈ, ਉਹਨਾਂ ਨੇ ਦੇਸ਼ਾਂ ਵਿਦੇਸ਼ਾਂ ਵਿੱਚ ਲੈ ਲਓ ਕਿੰਨੀਆਂ ਮਤਲਬ ਆਪਣੀਆਂ ਕੈਸਟਾਂ ਰਾਹੀਂ ਆਪਣੇ ਜਿਹੜੇ ਟੂਰ ਹੈ ਕੈਨੇਡਾ, ਅਮਰੀਕਾ, ਹੋਰ ਵਿਦੇਸ਼ਾਂ ਵਿੱਚ ਜਾ ਕੇ ਵੀ ਉਹਨਾਂ ਨੇ ਸਿੱਖੀ ਦਾ ਪ੍ਰਚਾਰ ਕੀਤਾ।
ਹਾਂਜੀ
ਤੁਸੀਂ ਸਾਰੇ ਹੀ ਕਰਦੇ ਹੋ, ਸਾਡੀ ਤਾਂ ਮਤਲਬ ਸਿਰ ਝੁਕਦਾ ਹੈ ਢਾਡੀ ਕਲਾ ਨੂੰ। ਬਾਕੀ ਜਿੰਨੇ ਵੀ ਇਹ ਪੰਥਕ ਕਵੀਸ਼ਰ ਜਥੇ ਹੈ, ਕਵੀਸ਼ਰੀ ਜਥੇ ਹੈ, ਢਾਡੀ ਜਥੇ ਹੈ, ਰਾਗੀ ਜਥੇ ਹੈ, ਅਸੀਂ ਤਾਂ ਸਾਰਿਆਂ ਦਾ ਬੜਾ ਮਾਣ ਇੱਜ਼ਤ ਆਦਰ ਕਰਦੇ ਹਾਂ ਵੀ ਸੱਚੇ ਪਾਤਸ਼ਾਹ ਸਿੱਖ ਕੌਮ ਦੀ ਇੱਕ ਇਹੀ ਕਰ ਰਹੇ ਆ ਨਾ ਪ੍ਰਚਾਰ ਸਿੱਖ ਕੌਮ ਦਾ।
ਹਾਂਜੀ ਹਾਂਜੀ
ਉਹ ਤਾਂ ਦੇਖ ਲਓ ਦੁਨੀਆ ਪਤਿਤ ਹੋ ਰਹੀ ਹੈ, ਸਾਡੇ ਵਰਗੇ ਵੀ ਆ, ਹੋਰ ਸਾਰੇ ਵਿੱਚ ਆਉਂਦੇ ਆ। ਤੇ ਇਹ ਜਿਹੜੇ ਕਈ ਤਾਂ ਮੇਰੀਆਂ ਸਾਰੀਆਂ ਸਾਰੀਆਂ ਮੇਰੀਆਂ ਲਿਖੀਆਂ ਸੀ, ਜਿਵੇਂ ਰੱਬ ਤੇ ਭਰੋਸਾ ਪ੍ਰਹਲਾਦ ਭਗਤ ਦਾ ਪ੍ਰਸੰਗ ਸੀ, ਜਾਂ ਰਵਿਦਾਸ ਭਗਤ ਦਾ ਪ੍ਰਸੰਗ ਸੀ, ਸੱਚ ਦਾ ਸੂਰਜ, ਤੇ ਜਾਂ ਵਿੱਚ ਬਾਬਾ ਦੀਪ ਸਿੰਘ ਦਾ ਪ੍ਰਸੰਗ ਸੀ, ਖਾਲਸਾ ਅਮਰ ਰਹੂ, ਤੇ ਇੱਕ ਟੇਪ ਹੋਰ ਸੀ ਮਰਦਾਂ ਦੇ ਬੋਲ, ਉਹ ਚੌਧਰੀ ਨੱਥੇ ਦਾ ਪ੍ਰਸੰਗ ਸੀ।
ਹਾਂਜੀ। ਹੂੰ ਹੂੰ
ਯਾਨੀ ਕਾਫੀ ਮਾਸਟਰ ਜੀ ਨਾਲ ਤੇ ਉਹ ਸੀ। ਕਈ ਬਹੁਤ ਸਾਰੇ ਇਹੋ ਜਿਹੇ ਗੀਤ ਵੀ ਸੀ ਇਹੋ ਜਿਹੀਆਂ ਮਤਲਬ ਵਾਰਾਂ ਜਾਂ ਆਪਾਂ ਢਾਡੀ ਕਹਿੰਦੇ ਜਿਨ੍ਹਾਂ ਵਿੱਚ ਮੈਂ ਆਪਣੀ ਦਾ ਪਾਇਆ ਸੀ, ਤੇ ਉਹ ਵੀ ਉਸ ਤਰ੍ਹਾਂ ਚੱਲੀ ਜਾਂਦਾ ਸੀ, ਉਹ ਦੱਸ ਕੇ ਮੈਥੋਂ ਲਿਖਵਾ ਲੈਂਦੇ ਸੀ।
ਹੂੰ।
ਵਿਧਾਇਕ ਸਰਦਾਰ ਬਲਕੱਤਾ, ਅੰਮ੍ਰਿਤਾ ਵਿਰਕ, ਮੇਜਰ ਰਾਜਸਥਾਨੀ, ਹਰਦੇਵ ਮਾਹੀ ਨੰਗਲ, ਰਾਖੀ ਹੁੰਦਲ, ਦਲਵਿੰਦਰ ਦਿਆਲਪੁਰੀ, ਯਾਨੀ ਕਾਫੀ ਹੈ, ਕਈ ਵਾਰ ਨਾਂ ਵਿਸਰ ਜਾਂਦੇ ਹੈ।
ਹਾਂਜੀ,
ਸਾਡੇ ਵੀਰ ਹੈ, ਸਾਡੇ ਭਰਾ ਹੈ ਉਹ ਸਾਰੇ, ਤੇ ਤਰੱਕੀਆਂ ਚਾਹੁੰਦੇ ਆ ਵੀ ਤਰੱਕੀਆਂ ਕਰਨ, ਬੁਲੰਦੀਆਂ ਛੂਹਣ, ਇਹੀ ਅਕਾਲ ਪੁਰਖ ਪਰਮਾਤਮਾ ਅੱਗੇ ਅਰਦਾਸ ਬੇਨਤੀਆਂ ਕਰਦੇ ਰਹਿੰਦੇ।
ਸਮਾਂ ਕਰਵਟ ਲੈਂਦਾ, ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਆ। ਇਹ ਉਹ ਘਰ ਆ ਅਲਬੇਲਾ ਸਾਹਿਬ ਦਾ ਜਿੱਥੇ ਹਰ ਵਕਤ ਮੇਲਾ ਲੱਗਿਆ ਰਹਿੰਦਾ ਸੀ। ਉਹ ਚੁਬਾਰਾ ਜਿੱਥੋਂ ਬਹੁਤ ਸਾਰੇ ਕਲਾਕਾਰ ਅਲਬੇਲਾ ਸਾਹਿਬ ਤੋਂ ਸਿੱਖ ਕੇ ਉਹਨਾਂ ਦੇ ਸ਼ਾਗਿਰਦ ਜਿਹੜੇ ਅੱਜ ਬੁਲੰਦੀਆਂ ਤੇ ਪਹੁੰਚੇ ਆ। ਤੇ ਅਲਬੇਲਾ ਸਾਹਿਬ ਦੇ ਜਾਣ ਤੋਂ ਬਾਅਦ ਕਿਸੇ ਸਰਕਾਰ ਨੇ, ਕਿਸੇ ਕੋਈ ਸ਼੍ਰੋਮਣੀ ਕਮੇਟੀ ਨੇ ਇਹ ਪਰਿਵਾਰ ਦੀ ਬਾਂਹ ਨਹੀਂ ਫੜੀ। ਅੱਜ ਉਹ ਚੁਬਾਰਾ ਜਿੱਥੇ ਵਧੀਆ ਕਲਾਕਾਰ ਪੈਦਾ ਹੋਏ, ਬਲਕਾਰ ਸਿੱਧੂ ਵਰਗੇ, ਧਰਮਪ੍ਰੀਤ ਵਰਗੇ ਬਹੁਤ ਕਲਾਕਾਰ ਇੱਥੋਂ ਸਿੱਖ ਕੇ ਗਏ ਆ, ਬਹੁਤ ਸਾਰੇ ਢਾਡੀ ਇੱਥੋਂ ਪੈਦਾ ਹੋਏ ਆ।
ਜਸਵੰਤ
ਹਾਂ, ਜਸਵੰਤ ਦਵਾਨਾ ਜੀ, ਬਲਦੇਵ ਬਿੱਲੂ ਵਰਗੇ ਜਿੱਥੇ ਚੋਟੀ ਦੇ ਢਾਡੀ ਜਿਹੜੇ ਚੁਬਾਰੇ ਦੇ ਵਿੱਚ ਰਿਹਰਸਲਾਂ ਕਰਦੇ ਰਹੇ, ਅੱਜ ਉਹ ਚੁਬਾਰਾ ਅਲਬੇਲਾ ਸਾਹਿਬ ਦੇ ਜਾਣ ਤੋਂ ਬਾਅਦ ਖੰਡਰ ਬਣ ਚੁੱਕਿਆ।
ਦਵਾਨਾ ਜੀ। ਅੱਜ ਆਪਾਂ ਖੋਲ੍ਹਿਆ ਸੀ ਚੁਬਾਰਾ, ਉਹਦੇ ਵਿੱਚੋਂ ਦੋ ਚਾਰ ਤਾਂ ਕਬੂਤਰ ਹੀ ਉੱਡੇ ਸੀ, ਤੁਸੀਂ ਦੇਖਿਆ। ਬਸ ਇਸ ਤਰ੍ਹਾਂ ਹੀ ਹੁੰਦਾ ਜੀ, ਮਰਦਾਂ ਦੇ ਨਾਲ ਹੀ ਹੁੰਦਾ ਹੈ, ਬੰਦਿਆਂ ਦੇ ਨਾਲ ਹੀ ਘਰ ਹੁੰਦੇ ਆ। ਤੇ ਪਰ ਫਿਰ ਵੀ ਉਹਨਾਂ ਦੇ ਬ੍ਰਦਰ ਆ ਇਹ, ਤੇ ਵਧੀਆ ਚਲੋ ਭਾਵੇਂ ਇੱਕ ਦੋ ਡੈਥਾਂ ਹੋ ਗਈਆਂ ਘਰ ਦੇ ਵਿੱਚ, ਥੋੜ੍ਹਾ ਜਿਹੜਾ ਇਮੋਸ਼ਨਲ ਹੈ ਤੇ ਸਾਰਾ ਪਰਿਵਾਰ, ਤੇ ਉਹਨਾਂ ਦੇ ਜਾਣ ਦਾ ਸਦਮਾ ਹੀ ਐਡਾ ਵੱਡਾ ਵੱਡਾ ਹੈ।
ਹਾਂਜੀ
ਤੇ ਬਾਕੀ ਇਹਨਾਂ ਦੇ ਉਦੋਂ ਛੋਟਾ ਅਲਬੇਲਾ ਜੀ ਤੋਂ ਭਰਾ ਸੀਗੇ, ਉਹ ਚਲੇ ਗਏ, ਉਹਦੇ ਭਤੀਜੇ ਦੀ ਡੈਥ ਹੋਈ ਹੈ।
ਹਾਂਜੀ
ਉਸ ਕਰਕੇ ਮਤਲਬ ਥੋੜ੍ਹਾ ਹੁਣ ਇਹ ਸਾਰਾ ਕੁਛ ਕਰਨ ਲੱਗੇ ਆ, ਹੌਲੀ ਹੌਲੀ ਆਪਣਾ ਮਕਾਨ ਵੀ ਮਤਲਬ ਚੰਗਾ ਨਵਾਂ ਪਾ ਰਹੇ ਆ, ਤੇ ਸੱਚੇ ਪਾਤਸ਼ਾਹ ਮਿਹਰ ਕਰਨਗੇ। ਤੇ ਬਾਕੀ ਤੁਹਾਨੂੰ ਪਤਾ ਹੀ ਹੈ ਜੀ, ਜਿਹੜੇ ਹੁੰਦੇ ਆ ਕਲਾਕਾਰ ਹੁੰਦੇ ਆ, ਰਾਗੀ ਢਾਡੀ ਹੁੰਦੇ ਆ, ਜਾਂ ਆਪਣੇ ਕਹਿ ਲਓ ਭਲਵਾਨ ਹੁੰਦੇ ਆ, ਗਾਉਣ ਵਾਲੇ ਹੁੰਦੇ ਆ, ਉਹ ਜਦੋਂ ਖੁਦ ਹੁੰਦੇ ਆ, ਆਪ ਹੁੰਦੇ ਆ ਹਾਜ਼ਰ, ਉਦੋਂ ਗੱਲਾਂ ਕੁਝ ਹੋਰ ਹੁੰਦੀਆਂ। ਜਦੋਂ ਸਮਾਜ ਤੋਂ ਰੁਖਸਤ ਹੋ ਜਾਂਦੇ ਆ, ਚਲੇ ਜਾਂਦੇ ਆ, ਉਦੋਂ ਗੱਲਾਂ ਹੋਰ ਹੋ ਜਾਂਦੀਆਂ ਮੱਖਣ ਜੀ।
ਹਾਂਜੀ। ਬਾਈ ਸਰਜੀਤ ਜੀ, ਤੁਸੀਂ ਹੋਰ ਕੁਝ ਕਹਿਣਾ ਚਾਹੁੰਦੇ ਹੋ? ਮਤਲਬ ਅੱਜ ਬਹੁਤ ਵੱਡਾ ਇਹ ਸਦਮਾ ਹੀ ਆ ਇੱਕ ਤਰ੍ਹਾਂ ਦਾ, ਅਲਬੇਲਾ ਸਾਹਿਬ ਦੇ ਜਾਣ ਤੋਂ ਬਾਅਦ ਉਹ ਚੁਬਾਰਾ ਜਿਹੜਾ ਕਿਤੇ ਅਕੈਡਮੀ ਦੇ ਰੂਪ ਧਾਰੀ ਬੈਠਾ ਸੀ, ਅੱਜ ਉਹ ਖੰਡਰ ਬਣਿਆ ਪਿਆ।
ਜੀ ਜੀ ਹਾਂਜੀ ਜੀ।
ਤੁਹਾਨੂੰ ਸਰਕਾਰ ਤੇ ਵੀ ਇਸ ਤਰ੍ਹਾਂ ਦਾ ਕੋਈ ਗਿਲਾ ਹੋਊਗਾ ਜਾਂ ਸ਼੍ਰੋਮਣੀ ਕਮੇਟੀ ਤੇ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਗਿਲਾ ਹੁਣ ਮੱਖਣ ਸਿੰਘ ਕਿਹਦੇ ਤੇ? ਤੁਸੀਂ ਇਹ ਗੁਰਮੀਤ ਸਿੰਘ ਨੇ ਦੱਸੀ ਇਹ ਗੱਲ, ਜਿਹੜੇ ਬੰਦੇ ਸਿੱਖ ਕੇ ਗਏ ਉਹ ਆਉਣੋਂ ਹਟ ਚੱਲੇ। ਆਪਾਂ ਸਰਕਾਰ ਤੇ ਗਿਲਾ ਕਿਹੜੇ ਕਰ? ਜਿਹੜੇ ਬੰਦੇ ਜਮਾ ਇੱਥੋਂ ਤਿਆਰੀਆਂ ਕਰ ਕਰਕੇ ਗਏ ਆ, ਸਾਰਾ ਕੁਝ ਹੋ ਗਿਆ, ਉਹ ਬੰਦੇ ਭੁਲਾਈ ਜਾਂਦੇ। ਆਪਾਂ ਸਰਕਾਰ ਤੋਂ ਬੜਾ ਲੰਮਾ ਜਾ ਵੜਦਾ ਜੇ ਆਪਾਂ ਉਹਨਾਂ ਤੋਂ।
ਅੱਜ ਲੋੜ ਆ ਮਤਲਬ ਸ਼੍ਰੋਮਣੀ ਕਮੇਟੀ ਨੂੰ ਵੀ, ਜਿਹੜੇ ਕਿ ਐਡੇ ਵੱਡੇ ਅੰਤਰਰਾਸ਼ਟਰੀ ਢਾਡੀ ਹੋਏ ਆ, ਜਿਨ੍ਹਾਂ ਨੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸਿੱਖ ਇਤਿਹਾਸ ਦਾ ਪ੍ਰਚਾਰ ਕੀਤਾ।
ਜੀ, ਜੀ, ਜੀ।
ਸਾਡੀਆਂ ਸਰਕਾਰਾਂ ਨੂੰ ਵੀ, ਜਿਨ੍ਹਾਂ ਨੇ ਬਹੁਤ ਵਾਰੀ ਇੱਥੇ ਐਲਾਨ ਕੀਤੇ ਆ ਵੀ ਅਲਬੇਲਾ ਸਾਹਿਬ ਦਾ ਸਟੈਚੂ ਲਾਇਆ ਜਾਊਗਾ ਜਾਂ ਲਾਇਬ੍ਰੇਰੀ ਬਣਾਈ ਜਾਊਗੀ।
ਹਾਂਜੀ।
ਅਜੇ ਸਾਰਾ ਕੁਝ ਉਹ ਉਵੇਂ ਦਾ ਉਵੇਂ ਪਿਆ। ਕੋਈ ਵੀ ਉਹਨਾਂ ਦੀ ਯਾਦ ਦੇ ਵਿੱਚ ਅੱਜ ਤੱਕ ਪਿੰਡ ਬੁਰਜ ਰਾਜਗੜ੍ਹ ਦੇ ਵਿੱਚ ਕੋਈ ਵੀ ਉਹਨਾਂ ਦੀ ਯਾਦਗਾਰ ਨਹੀਂ ਬਣੀ। ਚਾਹੇ ਸਾਲਾਨਾ ਮੇਲਾ ਜਿਹੜਾ ਉਹਨਾਂ ਦਾ ਮਨਾਇਆ ਜਾਂਦਾ ਹੈਗਾ, ਉਹਨਾਂ ਦੀ ਬਰਸੀ ਆ ਜਿਹੜੀ ਮਨਾਈ ਜਾਂਦੀ ਹੈਗੀ।
ਹਾਂਜੀ।
ਪਰ ਫਿਰ ਵੀ ਅੱਜ ਲੋੜ ਆ ਕਿ ਅੱਜ ਉਹ ਚੁਬਾਰਾ ਜਿਹੜਾ ਕਿਸੇ ਮੌਕੇ ਅਕੈਡਮੀ ਦਾ ਮਤਲਬ ਸਿਰਾ ਮੰਨਿਆ ਜਾਂਦਾ ਸੀ, ਬਹੁਤ ਸਾਰੇ ਕਲਾਕਾਰ, ਰਾਗੀ, ਢਾਡੀ ਉੱਥੋਂ ਪੈਦਾ ਹੋਏ ਆ, ਅੱਜ ਉਹ ਖੰਡਰ ਬਣ ਰਿਹਾ। ਸੋ ਅੱਜ ਲੋੜ ਆ ਸ਼੍ਰੋਮਣੀ ਕਮੇਟੀ ਨੂੰ ਵੀ ਤੇ ਸਰਕਾਰ ਨੂੰ ਵੀ, ਵੀ ਅਲਬੇਲਾ ਸਾਹਿਬ ਦੇ ਜਿਹੜਾ ਪਰਿਵਾਰ ਆ, ਉਹਨਾਂ ਦੀ ਵੀ ਬਾਂਹ ਫੜਨ ਦੀ ਲੋੜ ਆ ਤੇ ਉਹਨਾਂ ਦੀ ਯਾਦ ਦੇ ਵਿੱਚ ਵੀ ਕੁਛ ਨਾ ਕੁਛ ਬਣਾਇਆ ਜਾਵੇ। ਸੋ ਬਾਈ ਜੀ, ਤੁਸੀਂ ਬਾਈ ਸਰਜੀਤ
ਅਲਬੇਲਾ ਜੀ ਦੇ ਪਰਿਵਾਰ ਵੱਲੋਂ, ਸਮੁੱਚੀ ਸੰਸਥਾ ਵੱਲੋਂ ਤੇ ਮੈਂ ਆਪਣੇ ਗੀਤਾ ਦਿਆਲਪੁਰੇ ਵਾਲਾ ਆਪਣੇ ਦੁਆਰਾ ਸਰਜੀਤ ਕੀਤਾ। ਇੰਨਾ ਕੁਝ ਕਹਿੰਦੇ ਹੋਏ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।